ਅੱਛਾ, ਠੀਕ ਹੈ।
ਫੀਡ 'ਚ ਨਹੀਂ ਪਾਉਂਦੇ। ਅਲੱਗ ਤੋਂ ਚਮਚਾ ਚਮਚਾ ਸਾਰਿਆਂ ਨੂੰ ਪਾਊਡਰ ਹੋਇਆ ਜਾਂ ਪਾਉਣਾ ਹੋਇਆ ਜਾਂ ਬਫਰ, ਇਹ ਉਹੀ ਪਾਉਣੇ ਆਪਾਂ।
ਹੂੰ। ਠੀਕ ਹੈ, ਓਕੇ, ਠੀਕ ਹੈ।
ਹਰੇਕ ਕੱਲੇ ਕੱਲੇ ਪਸ਼ੂ ਨੂੰ। ਇਸੇ ਚੀਜ਼ ਨੇ ਫੈਂਟ ਦਾ ਫਰਕ ਤੇ ਗ੍ਰੈਵਿਟੀ ਦਾ।
ਅੱਛਾ, ਵੇਖਣ ਵਾਲ ਨੂੰ ਵੀ ਵੈਸੇ ਮੈਂ ਬੜੇ ਭਰਾਵਾਂ ਦੇ ਮੈਨੂੰ ਵੀ ਫੋਨ ਆਉਂਦੇ ਰਹਿੰਦੇ, ਬਾਈ ਸਾਡੀ ਫੈਟ ਨਹੀਂ ਹੁੰਦੀ। ਮੈਂ ਵੀ ਆਹੀ ਚੀਜ਼ ਦੱਸਦਾ ਵੀ ਇੱਕ ਤਾਂ ਤੁਸੀਂ ਨਾ ਜਿਹੜਾ
ਵੀ ਚਲੋ ਕੁਛ ਹੁੰਦਾ ਪਸ਼ੂ 'ਚ ਕਈਆਂ ਦੀ, ਹਾਂ, ਵੀ ਘੱਟ ਵੀ ਹੋ ਸਕਦੀ ਹੈ, ਪਰ ਮੇਰੇ ਹਿਸਾਬ ਨਾਲ ਮੱਝ ਦੀ ਨਹੀਂ ਯਾਰ, ਸੱਤ ਤੋਂ ਨਹੀਂ ਘੱਟ ਹੋਣੀ।
ਜੈਨੇਟਿਕ ਵੀ ਹੁੰਦਾ ਬਈ, ਹਾਂ, ਨਸਲ 'ਚ ਵੀ ਹੁੰਦਾ, ਹਾਂ। ਨਹੀਂ ਹੋ ਸਕਦੀ, ਹਾਂ।
ਹਾਂ, ਸੱਤ ਤਾਂ ਹੋਣੀ ਜ਼ਰੂਰੀ ਹੈ, ਤਾਂ ਵਾਲੇ ਵੀ ਹੈਗੇ ਆ।
ਹਾਂ, ਬਿਲਕੁਲ, ਹਾਂ।
ਵੀ ਜ਼ਿਆਦੇ ਦੁੱਧ ਆਪਾਂ ਨਾਲ ਨਾ ਥੋੜਾ ਜਿਹਾ ਵੀ ਫੈਂਟ ਕੰਨੀ ਵੀ ਸੀਮਨ ਦਾ ਵੇਖ ਕੇ ਧਿਆਨ ਜ਼ਰੂਰੀ ਹੈ।
ਹੂੰ। ਧਿਆਨ, ਹਾਂ, ਕਿਉਂਕਿ ਦੁੱਧ ਤਾਂ ਆਪਾਂ ਨੂੰ ਕਮਾਈ ਦੇਣੀ ਡੇਅਰੀ ਤੇ ਪੈ ਗਈ, ਠੀਕ ਹੈ, ਡੇਅਰੀ ਤੇ ਜਾਊਗੀ।
ਦੁੱਧ ਦਾ ਹਾਂ ਇਹਨੇ ਦੇਣੀ। ਮੱਝ ਤਾਂ ਬਈ ਸਾਲ ਤੋਂ ਵੇਚਣੀ ਹੈ, ਕਿਸੇ ਨੇ ਦੋ ਸਾਲਾਂ ਤੋਂ ਵੇਚਣੀ ਹੈ, ਦੁੱਧ ਯਾਰ ਡੇਲੀ ਸੁਬਾਹ ਸ਼ਾਮ ਦੇਣਾ।
ਹੂੰ ਹੂੰ। ਬਿਲਕੁਲ ਬਿਲਕੁਲ, ਉਹ ਚ ਚਾਰ ਰੁਪਏ ਬਚਣਗੇ ਤਾਂ ਹੌਸਲੇ ਨਾਲ ਕੰਮ ਕਰੂ ਬੰਦਾ, ਨਹੀਂ ਤਾਂ ਛੱਡ ਦੂ ਖਹਿੜਾ ਕਿ ਨਹੀਂ।
ਕੰਮ ਇਹ ਚ ਹਾਂ ਪੈਸੇ ਬਚਣ ਨਹੀਂ, ਇਹ ਤਾਂ ਇੱਕ ਆਪਾਂ ਕਹਿ ਦਿੰਦੇ ਆ ਵੀ ਸ਼ੌਂਕ ਨਾਲ ਚਲੋ ਹੁੰਦਾ ਹਰ ਇੱਕ ਬੰਦੇ ਨੂੰ ਯਾਰ, ਇਹ ਨਹੀਂ ਹੁੰਦਾ ਵੀ ਜਿਹਦੇ ਕੋਲੇ ਪੈਸਾ ਜ਼ਿਆਦੇ ਆ ਵੀ ਉਹ ਉਹੀ ਖਵਾਈ ਜਾਊ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ।
ਹਾਂ ਹਾਂ ਹਾਂ, ਸਹੀ ਗੱਲ ਆ, ਹਾਂ, ਨਹੀਂ ਖਵਾਇਆ।
ਹਰ ਇੱਕ ਬੰਦਾ ਆਪੋ ਆਪਣਾ ਜਿਵੇਂ ਜਿਹਦਾ ਸਿਸਟਮ ਜਿੰਨਾ ਕੁ ਚੱਲਦਾ, ਆਮਦਨ ਤਾਂ ਜ਼ਰੂਰੀ ਆ।
ਬਿਲਕੁਲ, ਹੂੰ। ਬਿਲਕੁਲ।